ਹੈਲੋ ਜੀ, ਤੁਹਾਡਾ ਸਾਰਿਆਂ ਦਾ ਪਰਮਜੀਤ ਦੀ ਰਸੋਈ ਵਿੱਚ ਸਵਾਗਤ ਹੈ। ਅੱਜ ਆਪਾਂ ਮੋਟੀ ਮਿਰਚ ਦਾ ਖੱਟਾ ਮਿੱਠਾ ਅਚਾਰ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਆਪਾਂ ਲੈ ਲਵਾਂਗੇ ਅੱਧਾ ਕਿਲੋ ਹਰੀਆਂ ਮਿਰਚਾਂ, ਮੋਟੀਆਂ ਵਾਲੀਆਂ, ਜਿਹੜੀਆਂ ਅਚਾਰੀ ਮਿਰਚਾਂ ਹੁੰਦੀਆਂ ਹੈ। ਇਹਨਾਂ ਨੂੰ ਆਪਾਂ ਧੋਣ ਤੋਂ ਬਾਅਦ ਦੋ ਘੰਟੇ ਦੇ ਲਈ ਧੁੱਪ ਵਿੱਚ ਰੱਖ ਦੇਵਾਂਗੇ। ਚੰਗੀ ਤਰ੍ਹਾਂ ਅਸੀਂ ਮਿਰਚਾਂ ਨੂੰ ਸੁਕਾ ਲਵਾਂਗੇ ਤੇ ਮਿਰਚਾਂ ਜਿਹੜੀਆਂ ਸੁੱਕ ਕੇ ਤਿਆਰ ਹੋ ਚੁੱਕੀਆਂ ਨੇ ਤੇ ਹੁਣ ਆਪਾਂ ਚੀਰੇ ਦੇ ਦੇਵਾਂਗੇ। ਚੀਰੇ ਦੇਣ ਤੋਂ ਬਾਅਦ ਅਸੀਂ ਜਿਹੜੇ ਇਹਦੇ ਵਿੱਚ ਬੀਜ ਹੈਗੇ ਨਾ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬਾਹਰ ਕੱਢਾਂਗੇ। ਇਸੇ ਤਰ੍ਹਾਂ ਆਪਾਂ ਚੀਰੇ ਦੇ ਕੇ ਇਹਦੇ ਵਿੱਚੋਂ ਜਿਹੜੇ ਬੀਜ ਆ ਕੱਢ ਦੇਵਾਂਗੇ, ਮਿਰਚ ਨੂੰ ਅੰਦਰੋਂ ਚੰਗੀ ਤਰ੍ਹਾਂ ਖਾਲੀ ਕਰ ਲਵਾਂਗੇ। ਚੀਰੇ ਆਪਾਂ ਦੇ ਦਿੱਤੇ ਆ ਸਾਰੀਆਂ ਮਿਰਚਾਂ ਨੂੰ। ਇੱਧਰ ਆਪਾਂ ਮਸਾਲਾ ਤਿਆਰ ਕਰਾਂਗੇ। ਮਸਾਲੇ ਦੇ ਲਈ ਆਪਾਂ ਇੱਥੇ ਲੈ ਲਵਾਂਗੇ ਸੌਂਫ। ਸੌਂਫ ਅਸੀਂ ਲਈ ਆ ਵੱਡੇ ਪੰਜ ਚਮਚੇ ਤੇ ਨਾਲ ਲਵਾਂਗੇ ਮੇਥੇ। ਆਪਾਂ ਦੋ ਛੋਟੇ ਚਮਚੇ ਮੇਥਿਆਂ ਦੇ ਲਏ ਆ ਤੇ ਡੇਢ ਕੁ ਚਮਚ ਆਪਾਂ ਲੈ ਲਵਾਂਗੇ ਅਜਵਾਇਣ ਦਾ। ਪੰਜ ਚਮਚੇ ਮਿੱਠੀ ਸੌਂਫ, ਦੋ ਚਮਚੇ ਮੇਥੇ ਤੇ ਡੇਢ ਕੁ ਚਮਚਾ ਅਸੀਂ ਅਜਵਾਇਣ ਦਾ ਲਿਆ ਹੈ। ਇਹਨਾਂ ਤਿੰਨਾਂ ਨੂੰ ਆਪਾਂ ਇਕੱਠਿਆਂ ਨੂੰ ਭੁੰਨ ਲਵਾਂਗੇ। ਜਦੋਂ ਮਸਾਲਾ ਸਾਡਾ ਭੁੱਜ ਕੇ ਲਾਲ ਹੋ ਜਾਏਗਾ, ਫਿਰ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਜਿਹੜੇ ਤਰੀਕੇ ਨਾਲ ਅੱਜ ਮੈਂ ਅਚਾਰ ਬਣਾਵਾਂਗੀ, ਇੱਦਾਂ ਜਿਹੜਾ ਅਚਾਰ ਹੈਗਾ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਇੱਧਰ ਮਸਾਲਾ ਭੁੱਜ ਹੋ ਚੁੱਕਾ ਹੈ, ਇਹਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤੇ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਜਦੋਂ ਠੰਡਾ ਹੋ ਜਾਏਗਾ, ਫਿਰ ਆਪਾਂ ਇਹਨੂੰ ਪੀਸ ਕੇ ਤਿਆਰ ਕਰਾਂਗੇ। ਗਰਮ ਗਰਮ ਅਸੀਂ ਨਹੀਂ ਪੀਸਣਾ, ਨਾ ਹੀ ਇਹ ਪੀਸ ਹੋਣਾ ਹੈ। ਜਿਹੜਾ ਮਸਾਲਾ ਹੈਗਾ ਆਪਾਂ ਥੋੜਾ ਮੋਟਾ ਮੋਟਾ ਪੀਸ ਕੇ ਤਿਆਰ ਕਰਨਾ ਹੈ। ਜੇ ਹੋ ਸਕੇ ਤੁਸੀਂ ਇਹਨੂੰ ਕੁੱਟ ਲਵੋ ਕੁੰਡੇ ਦੇ ਵਿੱਚ। ਤੇ ਜਿਹੜਾ ਅਸੀਂ ਮਸਾਲਾ ਪੀਸ ਕੇ ਤਿਆਰ ਕੀਤਾ ਹੈ, ਇਹਦੇ ਵਿੱਚੋਂ ਆਪਾਂ ਚਾਰ ਕੁ ਚਮਚ ਜਿਹੜੇ ਮਸਾਲੇ ਦੇ ਉਹ ਵੱਖਰੇ ਕੱਢ ਕੇ ਰੱਖ ਦੇਣੇ ਆ। ਧਿਆਨ ਰੱਖਿਓ, ਇੱਦਾਂ ਦਾ ਮਸਾਲਾ ਆਪਾਂ ਪੀਸਣਾ ਹੈ ਮੋਟਾ ਮੋਟਾ, ਜ਼ਿਆਦਾ ਪਾਊਡਰ ਅਸੀਂ ਨਹੀਂ ਬਣਾਉਣਾ ਹੈ। ਪਲਸ ਮੋਡ ਤੇ ਪੀਸਣਾ ਹੈ, ਜਿੱਦਾਂ ਥੋੜਾ ਥੋੜਾ ਝਟਕੇ ਦੇ ਕੇ ਮਸ਼ੀਨ ਨੂੰ, ਜ਼ਿਆਦਾ ਨਹੀਂ। ਮਸਾਲੇ ਦੇ ਵਿੱਚ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਦੋ ਚਮਚ ਭਰ ਕੇ ਜਿਹੜਾ ਚਿੱਟਾ ਨਮਕ ਹੁੰਦਾ ਉਹਦੇ, ਤੇ ਇੱਕ ਚਮਚ ਅਸੀਂ ਕਾਲੇ ਨਮਕ ਦਾ ਪਾ ਦੇਵਾਂਗੇ। ਅੱਧਾ ਕੁ ਚਮਚ ਅਸੀਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਤੇ ਅੱਧਾ ਚਮਚ ਹੀ ਆਪਾਂ ਦੂਸਰੀ ਵਾਲੀ ਲਾਲ ਮਿਰਚ ਪਾ ਦੇਵਾਂਗੇ, ਜਿਹੜੀ ਕੌੜੀ ਵਾਲੀ ਹੁੰਦੀ ਹੈ। ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਪਾਵਾਂਗੇ। ਤੇਲ ਤੁਸੀਂ ਕੱਚਾ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਸੜਿਆ ਤੇਲ ਹੈਗਾ, ਠੰਡਾ ਹੋ ਗਿਆ ਹੈ, ਤੇ ਉਹਨੂੰ ਵੀ ਤੁਸੀਂ ਪਾ ਸਕਦੇ ਹੋ। ਤਿੰਨ ਕੁ ਚਮਚ ਆਪਾਂ ਤੇਲ ਦੇ ਪਾ ਦੇਵਾਂਗੇ। ਤੇਲ ਪਾਉਣ ਦੇ ਨਾਲ ਜਿਹੜਾ ਇਹ ਸੁੱਕਾ ਜਿਹਾ ਮਸਾਲਾ ਹੈਗਾ ਚੰਗੀ ਤਰ੍ਹਾਂ ਤੇਲ ਦੇ ਨਾਲ ਰਚ ਮਿਚ ਜਾਏਗਾ, ਤੇ ਕਿਉਂਕਿ ਅਸੀਂ ਇਹਨੂੰ ਮਿਰਚਾਂ ਦੇ ਵਿੱਚ ਭਰਨਾ ਹੈ, ਜੇ ਆਪਾਂ ਸੁੱਕਾ ਹੀ ਭਰਾਂਗੇ ਤੇ ਫਿਰ ਐਵੇਂ ਬਾਹਰ ਨਿਕਲੇਗਾ, ਜੇ ਤੇਲ ਦੇ ਨਾਲ ਭਰਾਂਗੇ ਥੋੜਾ ਅੰਦਰ ਸੈੱਟ ਰਹੇਗਾ। ਤੇ ਹੁਣ ਆਪਾਂ ਜਿਹੜੀਆਂ ਮਿਰਚਾਂ ਚੀਰੇ ਦੇ ਕੇ ਰੱਖੀਆਂ ਸੀ, ਇਹਦੇ ਵਿੱਚ ਆਪਾਂ ਥੋੜਾ ਥੋੜਾ ਮਸਾਲਾ ਪਾਵਾਂਗੇ, ਅੱਧਾ ਅੱਧਾ ਚਮਚ ਦੇ ਕਰੀਬ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭਰ ਲਵਾਂਗੇ। ਦੇਖੋ ਜੀ, ਇੱਧਰ ਜਿਹੜੀਆਂ ਮਿਰਚਾਂ ਹੈਗੀਆਂ ਆਪਾਂ ਸਾਰੀਆਂ ਭਰ ਕੇ ਤਿਆਰ ਕਰ ਲਈਆਂ ਨੇ। ਤੇ ਹੁਣ ਆਪਾਂ ਗੈਸ ਤੇ ਕੜਾਈ ਰੱਖਾਂਗੇ ਤੇ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾਵਾਂਗੇ ਇੱਕ ਡੇਢ ਕੜਛੀ ਦੇ ਕਰੀਬ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਪਾਣਾ ਹੈ ਮੇਥੇ, ਤੇ ਮੇਥੇ ਸੀ, ਮਿੱਠੀ ਸੌਂਫ ਤੇ ਜਵੈਣ, ਜਿਹਨਾਂ ਨੂੰ ਅਸੀਂ ਪਹਿਲਾਂ ਪਾਊਡਰ ਪੀਸ ਕੇ ਤਿਆਰ ਕੀਤਾ ਸੀ ਨਾ, ਜਿਹੜਾ ਵਿੱਚ ਭਰਿਆ, ਉਹਦੇ ਵਿੱਚ ਆਪਾਂ ਥੋੜਾ ਜਿਹਾ ਬਚਾ ਲਿਆ ਸੀ, ਚਾਰ ਕੁ ਚਮਚੇ ਛੋਟੇ, ਉਹ ਅਸੀਂ ਪਹਿਲਾਂ ਤੇਲ ਦੇ ਵਿੱਚ ਪਾ ਦੇਵਾਂਗੇ, ਕਿਉਂਕਿ ਇਹ ਮਸਾਲਾ ਪਹਿਲਾਂ ਤੋਂ ਹੀ ਭੁੱਜਿਆ ਹੋਇਆ ਹੈ, ਇਹਨੂੰ ਆਪਾਂ ਜ਼ਿਆਦਾ ਸੇਕ ਨਹੀਂ ਲਗਾਵਾਂਗੇ।
ਮਸਾਲਾ ਜਦੋਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ, ਇੱਕ ਚਮਚ ਦੇ ਕਰੀਬ। ਨਮਕ ਪਾਉਣ ਤੋਂ ਬਾਅਦ ਅਸੀਂ ਇੱਕ ਪੇਸੀ ਗੁੜ ਦੀ ਪਾ ਦੇਵਾਂਗੇ, ਕਿਉਂਕਿ ਅਸੀਂ ਇਹ ਵਾਲਾ ਜਿਹੜਾ ਅਚਾਰ ਨਾ ਖੱਟਾ ਮਿੱਠਾ ਬਣਾ ਕੇ ਤਿਆਰ ਕਰਨਾ ਹੈ। ਗੈਸ ਨੂੰ ਬਿਲਕੁਲ ਘੱਟ ਕਰ ਦੇਵਾਂਗੇ। ਥੋੜ੍ਹੇ ਥੋੜ੍ਹੇ ਮਸਾਲੇ ਆਪਾਂ ਇਹਦੇ ਵਿੱਚ ਪਾਵਾਂਗੇ, ਕਸ਼ਮੀਰੀ ਲਾਲ ਮਿਰਚ, ਅੱਧਾ ਕੁ ਚਮਚ ਹਲਦੀ ਦਾ ਅਤੇ ਥੋੜ੍ਹੀ ਜਿਹੀ ਜਿਹੜੀ ਤੇਜ਼ ਵਾਲੀ ਲਾਲ ਮਿਰਚ ਹੁੰਦੀ ਹੈ ਘਰ ਦੀ ਕੁੱਟੀ ਹੋਈ, ਉਹ ਪਾ ਦੇਵਾਂਗੇ। ਅਤੇ ਗੁੜ ਪਾਇਆ ਹੋਇਆ, ਗੁੜ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰਾਂਗੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਸਿਰਕਾ, ਮੀਨਸ ਕਿ ਆਪਾਂ ਛੋਟੀ ਇੱਕ ਕੜਛੀ ਦੇ ਕਰੀਬ ਸਿਰਕਾ ਪਾਇਆ ਹੈ। ਸਿਰਕਾ ਪਾਉਣ ਤੋਂ ਬਾਅਦ ਅਸੀਂ ਗੁੜ ਨੂੰ ਚੰਗੀ ਤਰ੍ਹਾਂ ਸੰਘਣਾ ਹੋਣ ਤੱਕ ਪਕਾ ਲਵਾਂਗੇ। ਜਿੰਨੀ ਦੇਰ ਤੱਕ ਸਿਰਕਾ ਅਤੇ ਗੁੜ ਚੰਗੀ ਤਰ੍ਹਾਂ ਸੰਘਣੇ ਨਹੀਂ ਹੁੰਦੇ ਆ, ਉਨੀ ਦੇਰ ਤੱਕ ਅਸੀਂ ਇਹਨਾਂ ਨੂੰ ਪਕਾਵਾਂਗੇ। ਗੈਸ ਨੂੰ ਆਪਾਂ ਮੱਠਾ ਰੱਖਾਂਗੇ, ਗੁੜ ਨੂੰ ਆਪਾਂ ਬਿਲਕੁਲ ਨਹੀਂ ਸਾੜਨਾ, ਮੱਠੇ ਸੇਕ ਉੱਤੇ ਪਕਾਵਾਂਗੇ। ਜਦੋਂ ਗੁੜ ਚੰਗੀ ਤਰ੍ਹਾਂ ਕੜ ਜਾਏਗਾ, ਫਿਰ ਆਪਾਂ ਗੈਸ ਨੂੰ ਕਰ ਦੇਵਾਂਗੇ ਬੰਦ। ਇੱਧਰ ਆਪਾਂ ਹੁਣ ਗੈਸ ਨੂੰ ਬੰਦ ਕਰ ਦਿੰਦੇ ਹਾਂ ਅਤੇ ਇਹਦੇ ਵਿੱਚ ਅਸੀਂ ਪਾ ਦਿੰਦੇ ਹਾਂ ਮਿਰਚਾਂ, ਅਤੇ ਮਿਰਚਾਂ ਨੂੰ ਆਪਾਂ ਇਹ ਵਾਲੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਕਰਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਇਹਨਾਂ ਨੂੰ ਢੱਕ ਦੇਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ ਕਿ ਜਿਹੜੀ ਆ ਇਹ ਮਿਰਚਾਂ ਹੈਗੀਆਂ, ਇਹ ਵੀ ਹਲਕਾ ਜਿਹਾ ਪਾਣੀ ਛੱਡਦੀਆਂ ਹੈ ਅਤੇ ਗੁੜ ਦੇ ਵਿੱਚ ਚੰਗੀ ਤਰ੍ਹਾਂ ਇਹ ਰਚ ਮਿਚ ਜਾਣ। ਇਹਨੂੰ ਆਪਾਂ ਥੋੜ੍ਹੀ ਦੇਰ ਕੜਾਹੀ ਦੇ ਵਿੱਚ ਹੀ ਪਿਆ ਰਹਿਣ ਦੇਵਾਂਗੇ। ਦੋ ਤਿੰਨ ਘੰਟਿਆਂ ਦੇ ਬਾਅਦ ਅਸੀਂ ਇਹਦਾ ਢੱਕਣ ਚੱਕ ਕੇ ਦੇਖ ਲਵਾਂਗੇ। ਇੱਧਰ ਜਿਹੜੀਆਂ ਸਾਡੀਆਂ ਮਿਰਚਾਂ ਹੈਗੀਆਂ, ਦੇਖੋ ਇਹਨਾਂ ਨੇ ਹਲਕਾ ਜਿਹਾ ਪਾਣੀ ਛੱਡ ਦਿੱਤਾ ਹੈ ਅਤੇ ਗੁੜ ਵੀ ਜਿਹੜਾ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਇਸੇ ਕਰਕੇ ਜਦੋਂ ਆਪਾਂ ਅਚਾਰ ਬਣਾਉਣਾ ਹੈ, ਇੱਕਦਮ ਇਹਨੂੰ ਡੱਬੇ ਦੇ ਵਿੱਚ ਨਹੀਂ ਪਾਉਣਾ ਹੈ, ਥੋੜ੍ਹੀ ਦੇਰ ਆਪਾਂ ਇਹਨੂੰ ਖੁੱਲ੍ਹੇ ਭਾਂਡੇ ਦੇ ਵਿੱਚ ਰਹਿਣ ਦੇਵਾਂਗੇ ਤਾਂ ਜੋ ਜਿਹੜਾ ਅਚਾਰ ਹੈ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਜਿਹੜੇ ਉਹਦੇ ਮਸਾਲੇ ਆ ਮਿਰਚਾਂ ਦੇ ਅੰਦਰ ਤੱਕ ਚਲ ਜਾਣ। ਅਤੇ ਹੁਣ ਅਸੀਂ ਜਿਹੜਾ ਅਚਾਰ ਹੈ ਇਹਨੂੰ ਇੱਕ ਡੱਬੇ ਦੇ ਵਿੱਚ ਪਾ ਲੈਂਦੇ ਹਾਂ। ਇੱਥੇ ਅਸੀਂ ਕੱਚ ਦਾ ਡੱਬਾ ਲਿਆ ਹੈ। ਲੋ ਜੀ, ਇੱਧਰ ਜਿਹੜਾ ਸਾਡਾ ਖੱਟਾ ਮਿੱਠਾ ਅਚਾਰ ਆ ਬਣ ਕੇ ਤਿਆਰ ਹੋ ਚੁੱਕਾ ਹੈ ਅਤੇ ਇਹਨੂੰ ਅਸੀਂ ਇੱਕ ਡੱਬੇ ਦੇ ਵਿੱਚ ਕੱਢ ਲੈਂਦੇ ਹਾਂ। ਡੱਬੇ ਵਿੱਚ ਕੱਢਣ ਤੋਂ ਬਾਅਦ ਅਸੀਂ ਅਚਾਰ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਹਨੂੰ ਆਪਾਂ ਦੋ ਚਾਰ ਦਿਨ ਘੱਟੋ ਘੱਟ ਧੁੱਪ ਦੇ ਵਿੱਚ ਰੱਖਾਂਗੇ, ਫਿਰ ਜਿਹੜਾ ਅਚਾਰ ਹੈ ਇਹ ਖਾਣ ਦੇ ਯੋਗ ਤਿਆਰ ਹੋ ਜਾਵੇਗਾ। ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਇਆ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।